ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦਾ ਚਨਾਬ ਚਿੰਨ ਨਹੀਂ ਲੱਗਣ ਦੇਗੀ ਬਲਕਿ ਕੈਬਨਿਟ ਦਾ ਫੈਸਲਾ ਹੈ ਭਈ ਇਹ ਤਾਂ ਸ਼ੁਰੂ ਤੋਂ ਹੁੰਦਾ ਆਇਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਇਹ ਪੋਲਿਟਿਕਲ ਪਾਰਟੀਆਂ ਦੇ ਹਮੇਸ਼ਾ ਸਿੰਬਲ ਆਉਂਦੇ ਰਹੇ ਕਾਰਪੇਸ਼ਨਾਂ ਦੇ ਇਲੈਕਸ਼ਨਾਂ 'ਚ ਹਮੇਸ਼ਾ ਪੋਲਿਟਿਕਲ ਪਾਰਟੀਆਂ ਦੇ ਸਿੰਬਲ ਆਉਂਦੇ ਰਹੇ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਇਹ ਡਰੀ ਹੋਈ ਹੈ ਸੈਮੀ ਹੋਈ ਹੈ ਔਰ ਉਹ ਕਿਤੇ ਨਾ ਕਿਤੇ ਛੁਪਾਣਾ ਚਾਹੁੰਦੇ ਆ ਕਿ ਕਿਤੇ ਪਰਦਾ ਫਾਸ਼ ਨਾ ਹੋ ਜਾਏ ਕਿ ਪੰਚਾਇਤਾਂ ਦਾ ਇਲੈਕਸ਼ਨ ਹੋਈ ਤੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜ਼ਮਾਨਤਾਂ ਜਿੰਦ ਤੋ ਹੋ ਗਈਆਂ ਭਈ ਅਸੀਂ ਇਹ ਚੋਣੇ ਆ ਕੀ ਪੰਚਾਇਤਾਂ ਦੇ ਵਿੱਚ ਜ਼ਿਲ੍ਹਾ ਪ੍ਰਿਸ਼ਦਾਂ ਦੇ ਅੰਦਰ ਬਲਾਕ ਸੰਮਤੀਆਂ 'ਚ ਪੜੇ ਲਿਖੇ ਲੋਕਾਂ ਚੰਗੇ ਲੋਕਾਂ ਔਰ ਤਾਂਕਿ ਇਸ ਪੰਚਾਇਤਾਂ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਏ ਇਸ ਤੇ ਧਿਆਨ ਦੇਣਾ ਚਾਹੀਦਾ ਹੈ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦਾ ਚਨੌਰ ਚਿੰਨ ਨਹੀਂ ਲੱਗੰਦੇਗੀ ਬਲਕਿ ਕੈਬਨਿਟ ਦਾ ਫੈਸਲਾ ਹੈ ਭਈ ਇਹ ਤਾਂ ਸ਼ੁਰੂ ਤੋਂ ਹੁੰਦਾ ਆਇਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਇਹ ਪੋਲੀਟੀਕਲ ਪਾਰਟੀਆਂ ਦੇ ਹਮੇਸ਼ਾ ਸਿੰਬਲ ਆਉਂਦੇ ਰਹੇ ਕਾਰਪੇਸ਼ਨਾ ਦੇ ਇਲੈਕਸ਼ਨਾਂ 'ਚ ਹਮੇਸ਼ਾ ਪੋਲitical ਪਾਰਟੀਆਂ ਦੇ ਸਿੰਬਲ ਆਉਂਦੇ ਰਹੇ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਇਹ ਡਰੀ ਹੋਈ ਹੈ ਸੈਮੀ ਹੋਈ ਹੈ ਔਰ ਉਹ ਕਿਤੇ ਨਾ ਕਿਤੇ ਛੁਪਾਣਾ ਚਾਹੁੰਦੇ ਆ ਕਿ ਕਿਤੇ ਪਰਦਾ ਫਾਸ ਨਾ ਹੋ ਜੇ ਕਿ ਪੰਚਾਇਤਾਂ ਦਾ ਇਲੈਕਸ਼ਨ ਹੋਈ ਤੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜ਼ਮਾਨਤਾਂ ਜਬਤ ਹੋ ਗਈਆਂ ਬਈ ਅਸੀਂ ਇਹ ਚੋਣੇ ਆ ਕਿ ਪੰਚਾਇਤਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦਾਂ ਦੇ ਅੰਦਰ ਬਲਾਕ ਸੰਮਤੀਆਂ 'ਚ ਪੜ੍ਹੇ ਲਿਖੇ ਲੋਕਾਂ ਨੂੰ ਚੰਗੇ ਲੋਗਾਂ ਔਰ ਤਾਂਕਿ ਇਸ ਪੰਚਾਇਤਾਂ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਏ ਇਸ ਤੇ ਧਿਆਨ ਦੇਣਾ ਚਾਹੀਦਾ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦਾ ਚਨੌਰ ਚਿੰਨ ਨਹੀਂ ਲੱਗੰਦੇਗੀ ਬਲਕਿ ਕੈਬਨਿਟ ਦਾ ਫੈਸਲਾ ਹੈ ਭਈ ਇਹ ਤਾਂ ਸ਼ੁਰੂ ਤੋਂ ਹੁੰਦਾ ਆਇਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਇਹ ਪੋਲਿਟਿਕਲ ਪਾਰਟੀਆਂ ਨੇ ਹਮੇਸ਼ਾ ਸਿੰਬਲ ਆਉਂਦੇ ਰਹੇ ਕਾਰਪੇਸ਼ਨਾਂ ਦੇ ਇਲੈਕਸ਼ਨਾਂ 'ਚ ਹਮੇਸ਼ਾ ਪੋਲਿਟਿਕਲ ਪਾਰਟੀਆਂ ਦੇ ਸਿੰਬਲ ਆਉਂਦੇ ਰਹੇ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਇਹ ਡਰੀ ਹੋਈ ਹੈ ਸੈਮੀ ਹੋਈ ਹੈ ਔਰ ਉਹ ਕਿਤੇ ਨਾ ਕਿਤੇ ਛੁਪਾਣਾ ਚਾਹੁੰਦੇ ਆ ਕਿ ਕਿਤੇ ਪਰਦਾ ਫਾਸ ਨਾ ਹੋ ਜਾਏ ਕਿ ਪੰਚਾਇਤਾਂ ਦਾ ਇਲੈਕਸ਼ਨ ਹੋਈ ਤੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜਮਾਨਤਾਂ ਜਬਤ ਹੋ ਗਈਆਂ ਭਈ ਅਸੀਂ ਇਹ ਚੋਣੇ ਆ ਕੀ ਪੰਚਾਇਤਾਂ ਦੇ ਵਿੱਚ ਜ਼ਿਲ੍ਹਾ ਪ੍ਰਿਸ਼ਤਾ ਦੇ ਅੰਦਰ ਬਲਾਕ ਸੰਮਤੀਆਂ 'ਚ ਪੜ੍ਹੇ ਲਿਖੇ ਲੋਕ ਹੋਣ ਚੰਗੇ ਲੋਕ ਹੋਣ ਔਰ ਤਾਂਕਿ ਇਸ ਪੰਚਾਇਤਾਂ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਏ ਇਸ ਤੇ ਧਿਆਨ ਦੇਣਾ ਚਾਹੀਦਾ ਹੈ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦਾ ਚਨਾਬ ਚਿੰਨ ਨਹੀਂ ਲੱਗੰਦੇਗੀ ਬਲਕਿ ਕੈਬਨਿਟ ਦਾ ਫੈਸਲਾ ਹੈ ਭਈ ਇਹ ਤਾਂ ਸ਼ੁਰੂ ਤੋਂ ਹੁੰਦਾ ਆਇਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਇਹ ਪੋਲਿਟਿਕਲ ਪਾਰਟੀਆਂ ਦੇ ਹਮੇਸ਼ਾ ਸਿੰਬਲ ਆਉਂਦੇ ਰਹੇ ਕਾਰਪੇਸ਼ਨਾਂ ਦੇ ਇਲੈਕਸ਼ਨਾਂ 'ਚ ਹਮੇਸ਼ਾ ਪੋਲਿਟਿਕਲ ਪਾਰਟੀਆਂ ਦੇ ਸਿੰਬਲ ਆਉਂਦੇ ਰਹੇ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਇਹ ਡਰੀ ਹੋਈ ਹੈ ਸੈਮੀ ਹੋਈ ਹੈ ਔਰ ਉਹ ਕਿਤੇ ਨਾ ਕਿਤੇ ਛੁਪਾਣਾ ਚਾਹੁੰਦੇ ਆ ਕਿ ਕਿਤੇ ਪਰਦਾ ਫਾਸ ਨਾ ਹੋ ਜਾਏ ਕਿ ਪੰਚਾਇਤਾਂ ਦਾ ਇਲੈਕਸ਼ਨ ਹੋਈ ਤੇ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜਮਾਨਤਾਂ ਜਬਤ ਹੋ ਗਈਆਂ ਭਈ ਅਸੀਂ ਇਹ ਚੋਣੇ ਆ ਕੀ ਪੰਚਾਇਤਾਂ ਦੇ ਵਿੱਚ ਜ਼ਿਲ੍ਹਾ ਪ੍ਰਿਸ਼ਦਾਂ ਦੇ ਅੰਦਰ ਬਲਾਕ ਸੰਮਤੀਆਂ 'ਚ ਪੜੇ ਲਿਖੇ ਲੋਕਾਂ ਚੰਗੇ ਲੋਕਾਂ ਔਰ ਤਾਂਕਿ ਇਸ ਪੰਚਾਇਤਾਂ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਏ ਇਸ ਤੇ ਧਿਆਨ ਦੇਣਾ ਚਾਹੀਦਾ ਹੈ